ਖਬਰ ਪੰਜਾਬ ਪੁਲਿਸ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ DIG ਰੇਂਜ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵੱਡੀ ਕਾਰਵਾਈ ਪੰਜਾਬ ਦੇ ਵਿੱਚ ਕੀਤੀ ਗਈ ਹੈ ਤਾਂ CBI ਦੇ ਵੱਲੋਂ ਟਰੈਪ ਲਗਾ ਕੇ ਗ੍ਰਿਫਤਾਰੀ ਕੀਤੀ ਗਈ ਹੈ। DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੋਈ ਹੈ ਤਾਂ ਰਿਸ਼ਵਤ ਲੈਣ ਦੇ ਇਲਜ਼ਾਮਾਂ ਤਹਿਤ ਇਹ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਨੇ ਹਰਚਰਨ ਸਿੰਘ ਭੁੱਲਰ, ਤਾਂ CBI ਨੇ ਟਰੈਪ ਲਗਾ ਕੇ ਇਹ ਵੱਡੀ ਗ੍ਰਿਫਤਾਰੀ ਕੀਤੀ ਹੈ। ਤਾਂ ਸੀ ਐਚ ਐਸ ਭੁੱਲਰ ਦੇ ਠਿਕਾਣਿਆਂ ਤੇ ਵੀ ਹੁਣ ਰੇਡ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ, ਕਿਹਾ ਜਾ ਰਿਹਾ ਕਿ ਰੰਗੇ ਹੱਥੀ ਗ੍ਰਿਫਤਾਰ ਕੀਤਾ ਗਿਆ ਹੈ। ਰੰਗੇ ਹੱਥੀ ਗ੍ਰਿਫਤਾਰੀ ਹੋਈ ਹੈ। ਤਾਂ ਗ੍ਰਿਫਤਾਰੀ ਤੋਂ ਬਾਅਦ ਜੋ ਕੁਝ ਜਾਣਕਾਰੀ ਸਾਹਮਣੇ ਆਈ ਹੈ, ਤੁਹਾਨੂੰ ਦੱਸ ਰਹੇ ਹਾਂ ਕਿ CBI ਦੇ ਵੱਲੋਂ ਇਹ ਵੱਡਾ ਐਕਸ਼ਨ ਜਿਹੜਾ ਲਿਆ ਗਿਆ ਹੈ। ਤਾਂ ਪੰਜਾਬ ਦੇ ਵਿੱਚ CBI ਦੀ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਹਰਿਆਣਾ ਦੇ ਵਿੱਚ ਜਿਹੜੀ ਹੈ ਇਹ ਗ੍ਰਿਫਤਾਰੀ ਹੋਈ ਹੈ। ਤਾਂ DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਨੇ, ਤਾਂ CBI ਨੇ ਟਰੈਪ ਲਗਾ ਕੇ ਇਹ ਗ੍ਰਿਫਤਾਰੀ ਕੀਤੀ ਹੈ। ਜੋ ਤਾਂ ਪੰਜਾਬ ਦੇ ਵਿੱਚ ਇਹ ਵੱਡੀ ਕਾਰਵਾਈ CBI ਦੀ ਦੇਖਣ ਨੂੰ ਮਿਲੀ ਹੈ, ਜਿੱਥੇ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤਾਂ ਹੋਰ ਵੀ ਜਾਣਕਾਰੀ ਆਪਣੇ ਸਹਿਯੋਗੀ ਤੋਂ ਇਸ ਮਾਮਲੇ ਸੰਬੰਧੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਕੀ ਕੁਝ ਸਾਰਾ ਮਾਮਲਾ, ਕਦੋਂ ਦਾ ਮਾਮਲਾ ਹੈ ਤੇ ਕੀ ਕੁਝ ਜਾਣਕਾਰੀ ਹੁਣ ਤੱਕ ਸਾਹਮਣੇ ਆ ਪਾਈ ਹੈ। ਤਾਂ ਨਵਦੀਪ, ਜੋ ਇਹ ਗ੍ਰਿਫਤਾਰੀ ਹੋਈ ਹੈ, ਕਿਹਾ ਜਾ ਰਿਹਾ ਕਿ ਮੋਹਾਲੀ ਤੋਂ ਇਹ ਗ੍ਰਿਫਤਾਰੀ ਹੋਈ ਹੈ ਐਚ ਐਸ ਭੁੱਲਰ ਦੀ, ਤਾਂ ਕੀ ਕੁਝ ਸਾਰਾ ਮਾਮਲਾ ਹੈ, ਇੱਕ ਵਾਰ ਜ਼ਰੂਰ ਜਾਣਕਾਰੀ ਸੀ ਕਰਿਓ।
ਜੋ ਹੁਣ ਤੱਕ ਦੀ ਜੋ ਹਾਲੇ ਤੱਕ ਜੋ ਇਨੀਸ਼ੀਅਲ ਜੋ ਜਾਣਕਾਰੀ ਹੁਣ ਤੱਕ ਸਾਹਮਣੇ, ਸੂਤਰਾਂ ਦੇ ਮੁਤਾਬਕ ਕਿ ਮੰਡੀ ਗੋਬਿੰਦਗੜ੍ਹ ਦਾ ਕੋਈ ਕਾਰੋਬਾਰੀ ਸੀ ਜਿਸ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ ਤੇ ਉਸੇ ਸ਼ਿਕਾਇਤ ਦੇ ਆਧਾਰ ਦੇ ਉੱਤੇ CBI ਦੇ ਵੱਲੋਂ ਇਹ ਕਾਰਵਾਈ ਕੀਤੀ। ਮੋਹਾਲੀ ਤੋਂ ਜਿਹੜੇ ਨੇ DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲੇਕਿਨ ਇਸ ਚੀਜ਼ ਦੀ ਪੁਸ਼ਟੀ ਅਜੇ ਤੱਕ ਨਹੀਂ ਹੋਈ ਹੈ ਕਿਸੇ ਵੀ ਅਧਿਕਾਰੀ ਦੇ ਵੱਲੋਂ, ਚਾਹੇ ਉਹ CBI ਦਾ ਹੋਵੇ ਜਾਂ ਪੰਜਾਬ ਪੁਲਿਸ ਦਾ ਹੋਵੇ, ਕਿਸੇ ਦੇ ਵੱਲੋਂ ਵੀ ਅਜੇ ਤੱਕ ਦੀ ਪੁਸ਼ਟੀ ਨਹੀਂ ਕੀਤੀ ਗਈ। ਹਾਲਾਂਕਿ ਇਹ ਜ਼ਰੂਰ ਲਗਾਏ ਜਾ ਰਹੇ ਨੇ ਕਿ CBI ਥੋੜੀ ਦੇਰ ਤੱਕ ਜੋ ਹੈ ਇੱਕ ਪ੍ਰੈਸ ਰਿਲੀਜ਼ ਜਾਰੀ ਕਰੇਗੀ, ਜਿਸ ਦੇ ਵਿੱਚ ਕੀ ਇਹ ਸਾਰੀ ਜਾਣਕਾਰੀ ਜੋ ਹੈ ਉਹਨਾਂ ਦੇ ਵੱਲੋਂ ਦਿੱਤੀ ਜਾਏਗੀ। ਤਾਂ ਫਿਲਹਾਲ ਇਹ ਮੰਡੀ ਗੋਬਿੰਦਗੜ੍ਹ ਦਾ ਮਾਮਲਾ ਦੱਸਿਆ ਜਾ ਰਿਹਾ ਤੇ ਮੋਹਾਲੀ ਤੋਂ ਗ੍ਰਿਫਤਾਰੀ ਦੱਸੀ ਜਾ ਰਹੀ। ਜੀ ਸਾਹਿਲ।
ਜੀ ਨਵਦੀਪ, ਜਾਣਕਾਰੀ ਸਾਹਮਣੇ ਆਈ ਹੈ ਕਿ ਰੰਗੇ ਹੱਥੀਂ ਫੜਿਆ ਗਿਆ ਰਿਸ਼ਵਤ ਲੈਂਦਿਆਂ ਅਧਿਕਾਰੀ ਨੂੰ।
ਜੀ ਬਿਲਕੁਲ ਸਾਹਿਲ, ਇਹ ਜਾਣਕਾਰੀ ਹੈ, ਇਹ ਸਾਰੀ ਜਾਣਕਾਰੀ ਜੋ ਹੈ ਅਜੇ ਤੱਕ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਲੇਕਿਨ ਕਿੰਨੀ ਰਾਸ਼ੀ ਸੀ, ਕੌਣ ਕੰਪਲੇਨੈਂਟ ਹੈ, ਕੀ ਮਾਮਲਾ ਸੀ, ਕਿੰਨਾ ਪੈਸਾ ਦੇ ਵੱਲੋਂ ਮੰਗਿਆ ਗਿਆ ਸੀ, ਕਿੰਨੇ ਦਿੰਦਿਆਂ ਹੋਇਆ CBI ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਐਕਚੁਅਲ ਕਿਹੜੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਸਾਰੇ ਅਜੇ ਕਿਆਸ ਨੇ। ਇਹ ਅਜੇ ਸਿਰਫ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆ ਉਹ ਸਾਹਮਣੇ ਆਈ ਹੈ। ਫਿਲਹਾਲ ਉਹਨਾਂ ਦੇ ਟਿਕਾਣੇ ਨੇ, ਉਹਨਾਂ ਦੇ ਉੱਤੇ ਛਾਪੇਮਾਰੀ ਜੋ ਹੈ ਉਹ ਜ਼ਰੂਰ CBI ਦੇ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ। ਲੇਕਿਨ ਫਿਲਹਾਲ ਇਸ ਦੀ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਫੀਸ਼ੀਅਲ ਸਟੇਟਮੈਂਟ ਨਾ ਤਾਂ CBI ਦੇ ਵੱਲੋਂ ਦਿੱਤੀ ਗਈ ਹੈ, ਨਾ ਹੀ ਪੰਜਾਬ ਪੁਲਿਸ ਦੇ ਵੱਲੋਂ। ਜੀ
ਜੀ ਤਾਂ ਪੰਜਾਬ ਦੇ ਵਿੱਚ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ DIG Ropar range Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਹੋਈ ਹੈ, ਵੱਡੀ ਗ੍ਰਿਫਤਾਰੀ ਹੋਈ ਹੈ। ਸੀਬੀਆਈ ਦੇ ਵੱਲੋਂ ਐਕਸ਼ਨ ਲਿਆ ਗਿਆ ਜਿੱਥੇ ਇਹ ਗ੍ਰਿਫਤਾਰੀ ਜਿਹੜੀ ਆ ਕੀਤੀ ਗਈ ਹੈ। ਤਾਂ ਨਵਦੀਪ, ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਸਾਰੇ ਮਸਲੇ ਨੂੰ ਲੈ ਕੇ?
ਜੀ ਬਿਲਕੁਲ ਸਾਹਿਲ, ਦੇਖੋ, ਹਰਚਰਨ ਸਿੰਘ ਭੁੱਲਰ ਜੋ ਸੀ ਉਹ ਇੱਕ ਸਖਤ ਐਕਸ਼ਨ ਲੈਣ ਵਾਲੇ ਤੇ ਇੱਕ ਇਮਾਨਦਾਰ ਛਵੀ ਵਾਲੇ ਅਫਸਰ ਦੱਸੇ ਜਾਂਦੇ ਸੀਗੇ।
ਹੂੰ ਹੂੰ
ਉਹ ਡਰੱਗ ਮਾਫੀਆ, ਚਾਹੇ ਉਹ ਸੰਗਠਿਤ ਅਪਰਾਧ ਹੋਏ ਜਾਂ ਫਿਰ ਸਮਾਜਿਕ ਸੁਰੱਖਿਆ ਵਰਗੇ ਮਾਮਲਿਆਂ ਦੇ ਉੱਤੇ ਸਖਤ ਕਾਰਵਾਈ ਉਹਨਾਂ ਦੇ ਵੱਲੋਂ ਹਮੇਸ਼ਾ ਹੀ ਕੀਤੀ ਗਈ, ਜਿਸ ਦੇ ਲਈ ਉਹਨਾਂ ਨੂੰ ਪੁਲਿਸ ਵਿਭਾਗ ਦੇ ਵੱਲੋਂ ਜੋ ਹੈ ਕਾਫੀ ਵਾਰ ਜੋ ਹੈ ਸਨਮਾਨਿਤ ਵੀ ਕੀਤਾ ਤੇ ਪੁਲਿਸ ਵਿਭਾਗ ਦੇ ਵਿੱਚ ਉਹਨਾਂ ਦੀ ਇੱਕ ਸਖਤ ਤੇ ਨਿਸ਼ਪਕਸ਼ ਅਧਿਕਾਰੀ ਦੇ ਤੌਰ ਦੇ ਉੱਤੇ ਉਹਨਾਂ ਦੀ ਇੱਕ ਪਹਿਚਾਣ ਸੀ, ਜੋ ਕਿ ਲੋਕ ਮੰਨਦੇ ਸਨ ਕਿ ਜੋ ਇਹ DIG ਹਰਚਰਨ ਸਿੰਘ ਭੁੱਲਰ ਨੇ, ਇਹ ਇੱਕ ਬਹੁਤ ਹੀ ਇਮਾਨਦਾਰ, ਨਿਸ਼ਪਕਸ਼, ਇੱਕ ਸਖਤ ਰਵੱਈਏ ਵਾਲੇ, ਮਤਲਬ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਦੇ ਖਿਲਾਫ ਇਹਨਾਂ ਦੇ ਵੱਲੋਂ ਕਈ ਕੜੀ ਕਾਰਵਾਈ ਕੀਤੀ ਜਾਂਦੀ ਸੀ, ਜਿਸ ਦੇ ਚੱਲਦੇ ਇਹਨਾਂ ਦੀ ਇੱਕ ਇਮਾਨਦਾਰ ਅਧਿਕਾਰੀ ਦੇ ਤੌਰ ਦੇ ਉੱਤੇ ਇੱਕ ਛਵੀ ਸੀ।
ਹੂੰ ਹੂੰ
ਲੇਕਿਨ ਅੱਜ ਹੈਰਾਨ ਕਰ ਦੇਣ ਵਾਲੀ ਜਿਹੜੀ ਖਬਰ ਹੈ ਸਾਹਮਣੇ ਆਈ ਹੈ ਕਿ CBI ਦੇ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿਉਂਕਿ ਹਰਚਰਨ ਭੁੱਲਰ ਜੋ ਨੇ ਲਗਭਗ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ ਅਤੇ ਹੁਣ ਲੰਬੇ ਸਮੇਂ ਤੋਂ ਪਟਿਆਲਾ ਤੇ ਉਸ ਤੋਂ ਬਾਅਦ ਹੁਣ ਮੋਹਾਲੀ ਦੇ ਵਿੱਚ ਦੋ ਹਜ਼ਾਰ ਸੱਤ ਦੇ ਜੋ ਬੈਚ ਦੇ ਅਫਸਰ ਨੇ ਹਰਚਰਨ ਸਿੰਘ ਭੁੱਲਰ, ਇਹਨਾਂ ਦੇ ਵੱਲੋਂ ਬਤੌਰ DIG ਸੇਵਾਵਾਂ ਜੋ ਸਨ ਉਹ ਦਿੱਤੀਆਂ ਜਾ ਰਹੀਆਂ ਸਨ।
ਹੂੰ
ਉਹਨਾਂ ਨੇ ਪੰਜਾਬ ਦੇ ਵਿੱਚ ਕਈ ਅਹਿਮ ਜ਼ਿੰਮੇਵਾਰੀਆਂ ਸੰਭਾਲੀਆਂ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਡਰੱਗ ਮਾਫੀਆ ਦਾ ਲੱਕ ਤੋੜਿਆ ਗਿਆ, ਸੰਗਠਿਤ ਅਪਰਾਧ ਜਿਨ੍ਹਾਂ ਨੂੰ ਆਪਾਂ ਗੈਂਗ ਕਹਿ ਦਿੰਦੇ ਹਾਂ, ਉਹਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਕੜੀ ਕਾਰਵਾਈ ਕੀਤੀ ਗਈ। ਇਸ ਤੋਂ ਇਲਾਵਾ ਸਮਾਜਿਕ ਸੁਰੱਖਿਆ ਵਰਗੇ ਮਾਮਲਿਆਂ ਦੇ ਉੱਤੇ ਵੀ ਇਹਨਾਂ ਦੇ ਵੱਲੋਂ ਜੋ ਹੈ ਸਖਤ ਐਕਸ਼ਨ ਲਿਆ ਗਿਆ, ਜਿਸ ਦੇ ਚੱਲਦੇ ਇਹਨਾਂ ਨੂੰ ਇੱਕ ਵਧੀਆ ਅਫਸਰ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਸੀ।
ਹੂੰ
ਲੇਕਿਨ ਇਹ ਜੋ CBI ਦੀ ਕਾਰਵਾਈ ਹੈ ਇਹ ਕੁਝ ਸਮਝ ਤੋਂ ਪਰੇ ਹੈ ਵੀ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਹੋਈ। ਫਿਲਹਾਲ ਅਜੇ ਇਸ ਚੀਜ਼ ਦੀ ਪੁਸ਼ਟੀ ਵੀ ਨਹੀਂ ਹੋਈ ਹੈ, ਲੇਕਿਨ ਜੋ ਕਿਆਸ ਨੇ ਉਹ ਇਹੀ ਨੇ ਕਿ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਜੋ ਸੂਤਰਾਂ ਮੁਤਾਬਕ ਜੋ ਜਾਣਕਾਰੀ ਹੈ ਕਿ ਅਰੈਸਟ ਜੋ ਉਹਨਾਂ ਦੀ ਅਰੈਸਟ ਹੈ ਉਹ ਤਾਂ ਹੋ ਚੁੱਕੀ ਹੈ, ਲੇਕਿਨ ਕੀ ਮਾਮਲਾ, ਇਹ ਪੂਰੇ ਮਾਮਲੇ ਦੇ ਉੱਤੇ ਅਜੇ ਵੇਟ ਕਰਨਾ ਪਵੇਗਾ, ਕਿਉਂਕਿ CBI ਦੇ ਵੱਲੋਂ ਹੋ ਸਕਦਾ ਕਿ ਥੋੜੀ ਦੇਰ ਤੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਜਾਵੇ ਅਤੇ ਉਸ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਪਤਾ ਚੱਲ ਸਕੇ ਮੀਡੀਆ ਨੂੰ ਵੀ ਤੇ ਲੋਕਾਂ ਨੂੰ ਵੀ ਆਖਰਕਾਰ ਇਹ ਜੋ ਕਾਰਵਾਈ ਹੈ ਕਿਸ ਬਿਨਾਹ ਦੇ ਉੱਤੇ ਕੀਤੀ ਗਈ ਹੈ, ਕੀ ਮਾਮਲਾ ਸੀਗਾ, ਕਿੰਨੀ ਰਿਸ਼ਵਤ ਮੰਗੀ ਗਈ ਸੀ, ਕਿੰਨੀ ਦਿੱਤੀ ਗਈ, ਕਿੱਥੋਂ ਅਰੈਸਟ ਕੀਤਾ ਗਿਆ ਤੇ ਕੰਪਲੇਨੈਂਟ ਕੌਣ ਹੈ।
ਹੂੰ ਜੀ
ਫਿਲਹਾਲ ਇਹਦੇ ਉੱਤੇ ਕਿਆਸ ਹੀ ਲਗਾਏ ਜਾ ਰਹੇ ਨੇ, ਸੂਤਰਾਂ ਦੇ ਮੁਤਾਬਕ ਹੀ ਜਾਣਕਾਰੀ ਸਾਹਮਣੇ ਆਈ ਹੈ, ਅਜੇ ਇਸ ਚੀਜ਼ ਦੀ ਪੁਸ਼ਟੀ ਬਿਲਕੁਲ ਵੀ ਨਹੀਂ ਹੋਈ ਹੈ। jagbani ਇਸ ਦੀ ਪੁਸ਼ਟੀ ਨਹੀਂ ਕਰਦਾ। ਜੀ ਸਾਹਿਲ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਕੁਝ ਜਾਣਕਾਰੀ ਨਹੀਂ ਸਾਹਮਣੇ ਆ ਪਾਈ ਹੈ ਕਿ ਆਖਿਰਕਾਰ ਕਿਸ ਵੱਲੋਂ ਇਹ ਕੰਪਲੇਂਟ ਕੀਤੀ ਗਈ ਸੀ, ਨਾ ਹੀ ਵੱਡੇ ਅਧਿਕਾਰੀਆਂ ਦੇ ਵੱਲੋਂ ਸਾਹਮਣੇ ਆ ਕੇ ਕੋਈ ਅਫੀਸ਼ੀਅਲ ਬਿਆਨ ਇਸ ਸਾਰੇ ਮਾਮਲੇ ਨੂੰ ਲੈ ਕੇ ਦਿੱਤਾ ਗਿਆ। ਪਰ CBI ਦੇ ਵੱਲੋਂ ਕਿਹਾ ਜਾ ਰਿਹਾ ਕਿ ਟਰੈਪ ਲਗਾ ਕੇ ਇਹ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਪਹਿਲਾਂ ਕਿਸੇ ਵੱਲੋਂ ਕੰਪਲੇਂਟ ਕੀਤੀ ਗਈ ਹੋਵੇਗੀ ਤਾਂ ਫਿਰ ਮੌਕੇ ਤੇ CBI ਦੇ ਵੱਲੋਂ ਪਹੁੰਚ ਕੇ ਰੰਗੇ ਹੱਥੀ ਗ੍ਰਿਫਤਾਰ ਜਿਹੜਾ DIG ਰੋਪੜ ਰੇਂਜ ਨੂੰ ਕੀਤਾ ਗਿਆ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਮੌਕੇ ਤੇ ਹੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਕਿੰਨੀ ਕਿੰਨੀ ਰਿਸ਼ਵਤ ਉਹਨਾਂ ਦੇ ਵੱਲੋਂ ਲਈ ਗਈ ਆ ਜਾਂ ਫਿਰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿਸ ਤੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਕੀ ਸਾਰਾ ਮਾਮਲਾ ਸੀ ਤੇ ਕਿਸ ਮਾਮਲੇ ਦੇ ਤਹਿਤ ਇਹ ਰਿਸ਼ਵਤ ਜਿਹੜੀ ਆ ਲਈ ਜਾਣੀ ਸੀ, ਉਹ ਜਾਣਕਾਰੀ ਹੁਣ ਤੱਕ ਸਾਹਮਣੇ ਨਹੀਂ ਆ ਪਾਈ ਆ। ਪਰ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਹਾਂ DIG ਜਿਹੜੇ ਨੇ ਰੋਪੜ ਰੇਂਜ ਨੇ, ਜਿਨ੍ਹਾਂ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਜੀ ਨਵਦੀਪ, ਕੀ ਕੁਝ ਜਾਣਕਾਰੀ ਹੋਰ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਸਾਹਿਲ, ਦੇਖੋ ਇਹ ਜੋ ਹਰਚਰਨ ਸਿੰਘ ਭੁੱਲਰ ਨੇ, ਇਹਨਾਂ ਨੇ ਕਈ ਵੱਡੇ ਜੋ ਮਾਮਲੇ ਨੇ ਪੰਜਾਬ ਦੇ ਵਿੱਚ ਹੱਲ ਕੀਤੇ। ਇਹਨਾਂ ਦੇ ਵੱਲੋਂ ਜੋ ਸੀ ਪ੍ਰਭਾਵਸ਼ਾਲੀ ਅਭਿਆਨ ਸ਼ੁਰੂ ਕੀਤੇ ਗਏ। ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਸੀ ਉਸ ਦੇ ਵਿੱਚ ਵੀ ਅਹਿਮ ਭੂਮਿਕਾ ਜੋ ਉਹਨਾਂ ਦੇ ਵੱਲੋਂ ਅਦਾ ਕੀਤੀ ਗਈ। ਕੁੱਲ ਚਾਰ ਸੌ ਬਵੰਜਾ ਡਰੱਗ ਤਸਕਰਾਂ ਨੂੰ, ਯਾਨੀ ਕਿ ਫੋਰਨ ਡਰੱਗ ਤਸਕਰਾਂ ਨੂੰ ਇਹਨਾਂ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਜੇਕਰ ਕਹੀਏ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਜੇਕਰ ਰੂਪਨਗਰ ਜਾਣੀ ਕਿ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਦੋ ਸੌ ਹਜ਼ਾਰ ਜੋ ਸੀ ਉਹ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕਰਵਾਈ ਗਈ ਅਤੇ ਚਾਰ ਸੌ ਬਵੰਜਾ ਡਰੱਗ ਤਸਕਰਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ। ਤੇ ਇਹਨਾਂ ਦਾ ਫੋਕਸ ਜੋ ਸੀ ਸਿਰਫ ਗ੍ਰਿਫਤ ਸੀਮਤ ਨਹੀਂ ਰਹਿੰਦਾ ਸੀ, ਬਲਕਿ ਉਹਨਾਂ ਦੇ ਵੱਲੋਂ ਨਸ਼ੇ ਦੀ ਸਪਲਾਈ ਚੇਨ ਤੋੜਨ ਦੇ ਉੱਤੇ ਵੀ ਜ਼ੋਰ ਦਿੱਤਾ ਜਾਂਦਾ ਸੀ। ਭੁੱਲਰ ਦੇ ਵੱਲੋਂ ਸਮਾਜਿਕ ਸੰਗਠਨਾਂ ਤੇ ਸਥਾਨਕ ਨੇਤਾਵਾਂ ਦੇ ਸਹਿਯੋਗ ਦੇ ਨਾਲ ਨਸ਼ਾ ਮੁਕਤ ਸਮਾਜ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਵਧੀਆ ਉਪਰਾਲੇ ਕੀਤੇ, ਵਧੀਆ ਤੇ ਚੱਲਦੇ ਜਾਣਿਆ ਜਾਂਦਾ ਸੀ। ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਤਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਰੂਪਨਗਰ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਭੁੱਲਰ ਨੇ ਡਰੱਗ, ਇਸ ਤੋਂ ਇਲਾਵਾ ਸੜਕ ਅਪਰਾਧ ਅਤੇ ਜਿਹੜੇ ਮਾੜੇ ਅਨਸਰ ਨੇ ਇਹਨਾਂ ਦੇ ਖਿਲਾਫ ਸਮੂਹਿਕ ਪ੍ਰਯਾਸ ਦੀ ਅਪੀਲ ਲੋਕਾਂ ਨੂੰ ਵੀ ਕੀਤੀ। ਉਹਨਾਂ ਨੇ ਸਕੂਲਾਂ ਦੇ ਵਿੱਚ ਖੁਦ ਜਾ ਵਿਦਿਆਰਥੀਆਂ ਤੇ ਆਮ ਲੋਕਾਂ ਨੂੰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਾ ਕੇ ਇਹਨਾਂ ਦੇ ਜੋ ਨੁਕਸਾਨ ਸੀ ਉਹ ਦੱਸੇ, ਉਹਨਾਂ ਨੂੰ ਨਸ਼ਿਆਂ ਦੀ ਤੇ ਹੀ ਉਹਨਾਂ ਦੇ ਵੱਲੋਂ ਜੋ ਸੜਕ ਅਪਰਾਧ ਨੇ ਜੋ ਕਿਉਂਕਿ ਜਿਹਨੇ ਉਹਨਾਂ ਨੂੰ ਵੀ ਇਹ ਇਹ ਕੰਮ ਛੱਡਣ ਦੀ ਅਪੀਲ ਉਹਨਾਂ ਦੇ ਵੱਲੋਂ ਪਿੰਡ-ਪਿੰਡ ਜਾ ਕੇ ਤੇ ਸਕੂਲ ਸਕੂਲ ਜਾ ਕੇ ਲੋਕਾਂ ਨੂੰ ਜੋ ਸੀ ਸਮਝਾਇਆ ਤਾਂ ਕਿ ਸਮਾਜਿਕ ਪੱਧਰ ਦੇ ਉੱਤੇ ਹੀ ਇਹਨਾਂ ਅਪਰਾਧਾਂ ਨੂੰ ਜੋ ਹੈ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਇੱਕ ਅਹਿਮ ਗੱਲ ਇੱਕ ਹੋਰ ਹੈ ਕਿ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸੰਗਰੂਰ ਜੇਲ੍ਹ ਦੇ ਵਿੱਚ ਹਿੰਸਾ ਹੋਈ ਸੀ, ਜਿਸ ਦੇ ਵਿੱਚ ਕਿ ਦੋ ਕੈਦੀਆਂ ਦੀ ਮੌਤ ਵੀ ਹੋ ਗਈ ਸੀ, ਉਹਨਾਂ ਦੀ ਜਾਂਚ ਦੀ ਨਿਗਰਾਨੀ ਹਰਚਰਨ ਸਿੰਘ ਭੁੱਲਰ ਨੇ ਕੀਤੀ ਸੀ। ਉਹਨਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਹਥਿਆਰਾਂ ਦੀ ਜਾਂਚ ਤੇ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਉੱਤੇ ਵਿਸ਼ੇਸ਼ ਜ਼ੋਰ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਇਹਨਾਂ ਨੇ ਆਪਣੀ ਪਟਿਆਲਾ ਰੇਂਜ ਦੇ ਵਿੱਚ ਜਦੋਂ ਇਹ DIG ਰਹੇ ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦੇ ਨਿਰਦੇਸ਼ਾਂ ਦੇ ਉੱਤੇ ਅਪਰਾਧ ਮੁਕਤ ਜ਼ਿਲ੍ਹਾ ਬਣਾਉਣ ਦੀ ਦਿਸ਼ਾ ਦੇ ਵਿੱਚ ਵਧੀਆ ਕੰਮ ਕੀਤਾ, ਵਧੀਆ ਕੀਤੇ। ਪੁਲਿਸ ਨੂੰ ਜਨਤਾ ਦਾ ਦੋਸਤ ਕੀ ਜਿਸ ਦਾ ਅਭਿਆਨ ਕੀ ਪੂਰੇ ਪੰਜਾਬ ਦੇ ਵਿੱਚ ਚਲਾਇਆ ਗਿਆ ਤੇ ਸਾਈਬਰ ਫਰਾਡ ਤੋਂ ਬਚਣ ਦੇ ਲਈ ਵੀ ਲੋਕਾਂ ਨੂੰ ਜੋ ਸੀ ਲਗਾਤਾਰ ਇਹ ਸਮਝਾਉਂਦੇ ਰਹੇ, ਲੋਕਾਂ ਨੂੰ ਜਾਗਰੂਕ ਕਰਦੇ ਰਹੇ। ਇਸ ਦੇ ਨਾਲ ਹੀ ਜਿਹੜੀ ਪੰਜਾਬ ਪੁਲਿਸ ਦੇ ਵੱਲੋਂ ਉੱਨੀ ਸੌ ਤੀਹ ਹੈਲਪਲਾਈਨ ਹੈ ਜਾਂ ਫਿਰ ਜਿਹੜੇ ਦੂਸਰੇ ਨੰਬਰ ਸੀ, ਇਹ ਇਹਨਾਂ ਦੇ ਵੱਲੋਂ ਆਪਣੇ ਰੇਂਜ ਦੇ ਵਿੱਚ ਜਾਰੀ ਕੀਤੇ ਗਏ, ਜਿਸ ਨੂੰ ਪੂਰੇ ਪੰਜਾਬ ਦੇ ਵਿੱਚ ਜੋ ਸੀ ਬਾਅਦ ਦੇ ਵਿੱਚ ਜਾਰੀ ਕੀਤਾ ਗਿਆ।
ਜੀ।
ਤਾਂ ਉੱਥੇ ਹੀ ਇੱਕ ਹੋਰ ਵੱਡੀ ਜਾਣਕਾਰੀ ਮੈਂ ਤੁਹਾਨੂੰ ਦੱਸਦਾ ਕਿ ਇਹ ਜੋ ਹਰਚਰਨ ਸਿੰਘ ਭੁੱਲਰ ਨੇ, ਇਹਨਾਂ ਦੇ ਜੋ ਮੇਹਲ ਸਿੰਘ ਭੁੱਲਰ ਦੇ ਪੁੱਤਰ ਨੇ, ਜੋ ਕਿ ਪਹਿਲਾਂ ਡੀਜੀਪੀ ਪੰਜਾਬ ਰਿਹਾ, ਉੱਨੀ ਸੌ ਅੱਸੀ ਦੇ ਦਸ਼ਕ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਆਤੰਕਵਾਦ ਵਿਰੋਧੀ ਅਭਿਆਨ ਚਲਾਏ ਗਏ ਸਨ ਉਹ ਇਹਨਾਂ ਦੀ ਅਗਵਾਈ ਦੇ ਵਿੱਚ ਚਲਾਏ ਗਏ। ਉਹਨਾਂ ਦੇ ਉੱਥੇ ਹੀ ਇਹ ਜੋ ਹਰਚਰਨ ਸਿੰਘ ਭੁੱਲਰ ਨੇ, ਇਹਨਾਂ ਦੇ ਜਿਹੜੇ ਛੋਟੇ ਭਰਾ ਨੇ ਕੁਲਦੀਪ ਸਿੰਘ ਭੁੱਲਰ, ਉਹ ਕਾਂਗਰਸ ਤੋਂ ਸਾਬਕਾ। ਹਰਚਰਨ ਸਿੰਘ ਭੁੱਲਰ ਕਾਫੀ ਅਨੁਭਵੀ ਤੇ ਪ੍ਰਤੀਬੱਧ ਅਧਿਕਾਰੀ ਰਹੇ ਨੇ। ਉਹਨਾਂ ਦੀ ਪੰਜਾਬ ਦੇ ਵਧੀਆ ਛਵੀ ਸੀ। ਜਿਨ੍ਹਾਂ ਇਲਾਕਿਆਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਉੱਥੋਂ ਦੇ ਲੋਕ ਇਹਨਾਂ ਨੂੰ ਮੰਨਦੇ ਸਨ, ਇੱਕ ਇਮਾਨਦਾਰ ਅਫਸਰ ਦੇ ਤੌਰ ਦੇ ਉੱਤੇ ਇਹਨਾਂ ਦੀ ਪਹਿਚਾਣ ਸੀ। ਲੇਕਿਨ ਸੀਬੀਆਈ ਦੀ ਕਾਰਵਾਈ ਤੋਂ ਬਾਅਦ ਇਹਨਾਂ ਨੂੰ ਚਾਹਣ ਵਾਲਿਆਂ ਦੇ ਵਿੱਚ ਕਿਤੇ ਨਾ ਕਿਤੇ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਗ੍ਰਿਫਤਾਰੀ ਹੋਈ। ਲੋਕ ਜਾਣਨਾ ਚਾਹੁੰਦੇ ਨੇ ਕਿ ਆਖਰ ਕਿਹਨਾਂ ਸਬੂਤਾਂ ਦੇ ਬਿਨਾਂ ਦੇ ਉੱਤੇ ਸੀਬੀਆਈ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਜੀ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਸੀਬੀਆਈ ਦੀ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਰਿਸ਼ਵਤ ਲੈਣ ਦੇ ਇਲਜ਼ਾਮਾਂ ਤਹਿਤ ਇਹ ਗ੍ਰਿਫਤਾਰੀ ਹੋਈ ਹੈ। ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਨੇ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਟਰੈਪ ਲਗਾ ਕੇ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਮੋਹਾਲੀ ਦੇ ਵਿੱਚ ਇਹ ਗ੍ਰਿਫਤਾਰੀ ਹੁੰਦੀ ਹੈ। ਫਿਲਹਾਲ ਐਚਐਸ ਭੁੱਲਰ ਦੇ ਟਿਕਾਣਿਆਂ ਤੇ ਹੁਣ ਰੇਡ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਦੇਖਣਾ ਇਹ ਹੋਵੇਗਾ ਕਿ ਹੁਣ ਇਸ ਸਾਰੇ ਮਸਲੇ ਨੂੰ ਲੈ ਕੇ ਅਧਿਕਾਰੀਆਂ ਵੱਲੋਂ ਕੀ ਕੁਝ ਪੁਸ਼ਟੀ ਕੀਤੀ ਜਾਂਦੀ ਹੈ, ਆਖਿਰਕਾਰ ਕਿਸ ਵੱਲੋਂ ਇਹ ਕੰਪਲੇਂਟ ਕੀਤੀ ਗਈ ਸੀ ਜਾਂ ਫਿਰ ਕਿੰਨੀ ਕੁ ਰਕਮ ਜਿਹੜੀ ਆ ਇਹਨਾਂ ਵੱਲੋਂ ਰਿਸ਼ਵਤ ਲਈ ਗਈ ਸੀ ਜਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਮਾਮ ਜਾਣਕਾਰੀ ਜਿਹੜੀ ਹੈ ਤੁਹਾਨੂੰ ਅੱਗੇ ਦੇ ਅੱਗੇ ਸਾਂਝੀ ਕਰਦੇ ਰਵਾਂਗੇ।